Beas ਦਰਿਆ ਦੇ ਪਾਣੀ ਦੀ ਮਾਰ ਹੇਠ ਕਈ ਏਕੜ ਕਿਸਾਨਾਂ ਦੀ ਜ਼ਮੀਨ ਜਿਹੜੀ ਹੈਗੀ ਆ ਹੁਣ ਤੱਕ ਨਜ਼ਰ ਆ ਰਹੀ ਹੈ ਔਰ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਨੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਸਾਹਮਣੇ ਆ ਰਹੀਆਂ ਨੇ। ਅੱਜ ਦੀਆਂ ਤਾਜ਼ਾ ਤਸਵੀਰਾਂ ਜਿਹੜੀਆਂ ਹੈਗੀਆਂ ਅਸੀਂ Beas ਨੇੜਲੇ ਪਿੰਡ ਵਜ਼ੀਰ ਭੁੱਲਰ ਤੋਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਕਿਸਾਨਾਂ ਦੀ ਕਈ ਏਕੜ ਫਸਲ ਜਿਹੜੀ ਹੈ ਉਹ Beas ਦਰਿਆ ਦੀ ਪਾਣੀ ਦੀ ਮਾਰ ਹੇਠ ਆਈ ਹੋਈ ਹੈ। ਤਾਂ ਸਾਹਮਣੇ ਤਸਵੀਰਾਂ ਜਿਹੜੀਆਂ ਹੈਗੀਆਂ ਪਹਿਲਾਂ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਦਰਿਆ Beas ਦੇ ਕੰਢੇ ਬਿਲਕੁਲ ਜਿਹੜਾ ਹੈਗਾ ਇਹ ਪਿੰਡ ਵਸਿਆ ਹੋਇਆ ਹੈ ਔਰ ਕਹਿ ਦਈਏ ਕਿ ਸੈਂਕੜੇ ਏਕੜ ਜ਼ਮੀਨ ਜਿਹੜੀ ਹੈਗੀ ਹੈ ਇਸ ਪਿੰਡ ਦੀ, ਕਹਿ ਦਈਏ ਕਿ ਝੋਨੇ ਦੀ ਜਿਹੜੀ ਫਸਲਾਂ ਹੈਗੀਆਂ ਵਾ ਉਹ ਬਿਲਕੁਲ ਦਰਿਆ ਦੇ ਵਿੱਚ ਡੁੱਬੀਆਂ ਹੋਈਆਂ ਨਜ਼ਰ ਆ ਰਹੀਆਂ। ਸਾਹਮਣੇ ਜੋ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਦਿਖਾ ਰਹੇ ਹਾਂ, ਇਸ ਦੇ ਵਿੱਚ ਕਿਸਾਨਾਂ ਦੀਆਂ ਕਈ ਮੋਟਰਾਂ ਜਿਹੜੀਆਂ ਹੈਗੀਆਂ ਉਹ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨੇ ਔਰ ਨਾਲ ਦੇ ਨਾਲ ਜਿਹੜਾ ਫਸਲ ਹੈਗੀ ਆ ਉਸ ਦੇ ਵਿੱਚ ਵੀ ਕਰੀਬ 4 ਤੋਂ 5 ਫੁੱਟ ਜਿਹੜਾ ਪਾਣੀ ਹੈ ਉਹ ਭਰਿਆ ਹੋਇਆ ਹੈ। ਤਾਂ ਹੁਣ ਦੇ ਜੋ ਤਾਜ਼ਾ ਹਾਲਾਤ ਹੈਗੇ ਆ, ਕਿੰਨੇ ਕੁ ਫਸਲ ਦਾ ਨੁਕਸਾਨ ਹੈਗਾ ਹੈ, ਉਸ ਦੇ ਬਾਰੇ ਜਾਣਕਾਰੀ ਲਵਾਂਗੇ। ਮੇਰੇ ਨਾਲ ਇਸ ਸਮੇਂ ਪਿੰਡ ਦੇ ਵੱਖ-ਵੱਖ ਮੋਹਤਬਰ ਜਿਹੜੇ ਨੇ ਉਹ ਮੌਜੂਦ ਨੇ, ਪਿੰਡ ਦੇ ਸਾਬਕਾ ਸਰਪੰਚ ਮੌਜੂਦ ਨੇ ਔਰ ਜਿਨ੍ਹਾਂ ਕਿਸਾਨਾਂ ਦੀਆਂ ਕਹਿ ਦਈਏ ਕਿ ਪੈਲੀਆਂ ਜਾਂ ਖੇਤ ਜਿਹੜੇ ਇੱਥੇ ਦਰਿਆ Beas ਦੇ ਕਿਨਾਰੇ ਨੇ ਉਹ ਮੌਜੂਦ ਨੇ। ਪਹਿਲਾਂ ਤਾਂ ਸਾਬਕਾ ਸਰਪੰਚ ਹੋ ਤੁਸੀਂ, ਔਰ ਕਿਸ ਤਰ੍ਹਾਂ ਦੇ ਹਾਲਾਤ ਹੈਗੇ, ਕਿੰਨੀ ਕੁ ਜ਼ਮੀਨ ਹੈਗੀ ਜਿਹੜੀ ਇਸ ਪਿੰਡ ਦੀ ਪਾਣੀ ਦੀ ਮਾਰ ਹੇਠ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਵਜ਼ੀਰ ਭੁੱਲਰ ਦੇ ਸਾਰੇ ਜੋ ਕਿਸਾਨ ਇੱਥੇ ਇਕੱਠੇ ਹੋਏ ਆ, ਉਹ ਵਜ਼ੀਰ ਭੁੱਲਰ ਦੇ ਖਲੋਤੇ ਆ, ਜਿਨ੍ਹਾਂ ਦੀਆਂ ਜ਼ਮੀਨਾਂ ਇਸ ਟਾਈਮ ਤੇ ਪਾਣੀ ਦੀ ਮਾਰ ਹੇਠ ਵਾ, ਕਿਉਂਕਿ ਕੁਝ ਹੋਰ ਵੀ ਕਿਸਾਨ ਆ ਜਿਹੜੇ ਆ ਨਹੀਂ ਸਕੇ ਹੁਣ ਮੌਕੇ ਦੇ ਉੱਤੇ। ਤੇ ਇਹ 50 ਤੋਂ 55 ਜਿਹੜੀਆਂ ਮੋਟਰਾਂ ਵਾ ਸਾਡੀਆਂ ਕਿਸਾਨਾਂ ਦੀਆਂ, ਉਹ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ, ਜਿੱਥੇ ਕੋਈ 4-5 ਫੁੱਟ ਦੇ ਕਰੀਬ ਪਾਣੀ ਵਹਿਣ ਜੋ ਵਗ ਰਿਹਾ ਵਾ, ਝੋਨੇ ਜਿਹੜੇ ਉਹ ਡੁੱਬੇ ਆ, ਹੋਰ ਚਾਰੇ ਵਾਲੀਆਂ ਫਸਲਾਂ ਚ ਬਾਜਰਾ, ਚਰੀ ਸਭ ਕੁਝ ਡੁੱਬੇ ਲੋਕਾਂ ਦੇ, ਤੇ ਪਸ਼ੂਆਂ ਨੂੰ ਵੀ ਚਾਰਾ ਪਾਉਣ ਵਾਸਤੇ ਨਹੀਂ ਬਚਿਆ। ਤੇ ਹੋਰ ਸਾਡੇ ਲਾਗੇ ਲਾਗੇ ਜੋ ਵੀ ਪਿੰਡ ਆ, ਕੋਟ ਮਤਾਬ ਤੇ ਭਲੋਜਲਾ, ਇੱਧਰ ਧਾਰੀਵਾਲ ਬੇਟ ਤੇ ਆਪਣਾ ਭੰਡਾਲ, ਇਸ ਤਰ੍ਹਾਂ ਲਾਗੇ ਲਾਗੇ ਪਿੰਡ ਜੋ ਵੀ ਆ, ਬੁੱਢਾ ਥੇ।
ਸਾਹਮਣੇ ਜਿੱਦਾਂ ਕਹਿ ਦਈਏ ਕਿ ਦੋਨੋਂ ਤਰਫ, ਦੋਨਾਂ ਜ਼ਿਲ੍ਹਿਆਂ ਦੇ ਵਿੱਚ
ਦੋਨੇ ਤਰਫ, ਉਧਰੋਂ ਕਪੂਰਥਲੇ ਚ, ਉਧਰੋਂ ਅੰਮ੍ਰਿਤਸਰ ਦੇ ਵਿੱਚ, ਦੋਵੇਂ ਤਰਫ ਜੋ ਜ਼ਮੀਨਾਂ ਸੀ ਦਰਿਆ ਦੇ ਕਿਨਾਰੇ ਤੇ, ਉਹ ਸਭ ਇਸ ਵੇਲੇ ਪਾਣੀ ਦੀ ਲਪੇਟ ਹੋ ਰਿਹਾ। ਪਾਣੀ ਬਹੁਤ ਜ਼ਿਆਦਾ ਵਾ। ਹਰ ਸਾਲ ਹੀ ਇਸੇ ਤਰ੍ਹਾਂ ਹੀ ਪਾਣੀ ਚੜ੍ਹ ਜਾਂਦਾ ਤੇ ਜ਼ਿਮੀਂਦਾਰਾਂ ਦੀ ਜੋ ਵੀ ਫਸਲ ਬੀਜੀ ਹੁੰਦੀ ਆ, ਉਹਦਾ ਨੁਕਸਾਨ ਕਰ ਜਾਂਦਾ, ਕਿਉਂਕਿ ਜ਼ਿਮੀਂਦਾਰਾਂ ਨੇ ਆੜ੍ਹਤੀਆਂ ਕੋਲੋਂ ਪੈਸੇ ਲੈ ਲੈ ਕੇ, ਉਧਾਰ ਚੁੱਕ ਚੁੱਕ ਕੇ ਫਸਲ ਤੇ ਲਾਏ ਹੁੰਦੇ ਆ, ਤੇ ਜਦੋਂ ਕੁ ਫਸਲ ਘਰਾਂ ਨੂੰ ਲਿਆਉਣ ਦਾ ਟਾਈਮ ਹੁੰਦਾ, ਉਦੋਂ ਦਰਿਆ ਦੇ ਵਿੱਚ ਹੜ੍ਹ ਚੜ੍ਹ ਆਉਂਦਾ, ਪਿੱਛੋਂ ਡੈਮਾਂ 'ਚੋਂ ਪਾਣੀ ਛੱਡ ਦਿੱਤਾ ਜਾਂਦਾ, ਕਿਉਂਕਿ ਇਹ ਜਿਹੜਾ ਡੈਮਾਂ ਦਾ ਪਾਣੀ ਆ, ਜੇ ਪਹਿਲਾਂ ਛੱਡਿਆ ਜਾਵੇ ਥੋੜ੍ਹਾ ਥੋੜ੍ਹਾ, ਤੇ ਫਿਰ ਇਹ ਨੁਕਸਾਨ ਨਹੀਂ ਹੋ ਸਕਦਾ।
ਕਿਉਂਕਿ ਇਹ ਸਰਕਾਰਾਂ ਹੀ ਨੁਕਸਾਨ ਕਰਾਉਂਦੀਆਂ ਤੇ ਸਰਕਾਰਾਂ ਮੁੜ ਕੇ ਆਖ ਦਿੰਦੀਆਂ ਤੁਹਾਨੂੰ ਮੁਆਵਜ਼ਾ ਦੇਵਾਂਗੇ, ਤੇ ਉਹ ਵੀ ਕੋਈ ਕਿਸਾਨ ਤੱਕ ਪਹੁੰਚਦਾ ਨਹੀਂ। ਤੇ ਇਦਾਂ ਗਰਦੌਰੀਆਂ ਗਰਦਾਰੀਆਂ ਪਟਵਾਰੀ ਵਿਚਾਰੇ ਕਰਕੇ ਡਿਊਟੀ ਤੇ ਹੁੰਦੇ ਆ, ਉਹ ਆਪਣੀਆਂ ਗਰਦੌਰੀਆਂ ਕਰਕੇ ਚੱਲ ਜਾਂਦੇ, ਮਗਰੋਂ ਪੈਸਾ ਕੋਈ ਨਹੀਂ ਆਉਂਦਾ ਤੇ ਕਿਸਾਨਾਂ ਨੂੰ ਬਹੁਤ ਜ਼ਿਆਦਾ ਮਾਰ ਝੱਲਣੀ ਪੈਂਦੀ ਆ। ਕਈ ਕਿਸਾਨ ਕਰਜ਼ੇ ਹੇਠ ਆਇਆ ਫਿਰ ਖੁਦਕੁਸ਼ੀਆਂ ਕਰ ਲੈਂਦੇ ਆ ਤੇ ਆਖ ਦਿੰਦੇ ਕਿਸਾਨ ਨੇ ਖੁਦਕੁਸ਼ੀ ਕਰ ਲਈ। ਕਿਸਾਨ ਕੋਲ ਬਾਕੀ ਮੁੜ ਕੇ ਬਚਦਾ ਹੀ ਕੁਛ ਨਹੀਂ, ਕਿਉਂਕਿ ਕਿਸਾਨ ਜਦੋਂ ਇੱਕ ਵਾਰ ਕਰਜ਼ੇ ਦੀ ਲਪੇਟ ਹੇਠ ਆ ਜਾਂਦਾ, ਉਹਦੇ ਕੋਲ ਮੁੜ ਕੇ ਕਰਜ਼ਾ ਲਹਿੰਦਾ ਹੀ ਨਹੀਂਗਾ ਤੇ ਉਹਨੂੰ ਫਿਰ ਕੁਛ ਨਾ ਕੋਈ ਚਾਰਾ ਦੁਨੀਆ ਤੋਂ ਜਾਣ ਦਾ ਕਰ ਲੈਂਦਾ ਉਹ, ਕਿਉਂਕਿ ਉਹ ਕਿਸਾਨ ਲਤੜੇ ਇੰਨਾ ਜਾਂਦਾ, ਵਿਆਜੀ ਪੈਸੇ ਚੁੱਕ ਕੇ 2-2.5 ਰੁਪਈਏ ਕਿਸਾਨ ਨੂੰ ਵਿਆਜ ਲੱਗਦਾ ਜੋ ਆੜ੍ਹਤੀਏ ਦਿੰਦੇ ਆ, ਤੇ ਉਹ ਚੁੱਕੀ ਲਿਆਉਂਦਾ ਆਪਣੀ ਫਸਲ ਤੇ ਲਾਉਣ ਵਾਸਤੇ, ਤੇ ਫਸਲ ਸਾਰੀ ਇਸ ਟਾਈਮ ਤੇ ਤਬਾਹ ਹੋ ਗਈ। ਜਿੰਨੀ ਵੀ ਦਰਿਆ ਦੇ ਲਾਗੇ ਲਾਗੇ Beas ਦਰਿਆ ਦੇ ਆਉਂਦੀ, ਉਹ ਸਭ ਫਸਲਾਂ ਤਬਾਹ ਹੋਈਆਂ। ਤੇ
ਅਵਤਾਰ ਜੀ, ਇਹ ਸਾਰਾ ਝੋਨਾ ਹੀ ਹੈਗਾ ਜਾਂ ਹੋਰ ਵੀ ਕੋਈ ਫਸਲ ਲੱਗੀ ਉਹਦੇ ਵਿੱਚ?
ਵੇਖੋ ਜੀ, ਜਿਹੜੇ ਸਾਡਾ ਪਾਸਾ ਵਾ ਇੱਧਰ ਤੇ ਤਕਰੀਬਨ ਝੋਨਾ ਹੀ ਆ, ਤੇ ਹੋਰ ਜੇ ਆਪਾਂ ਦਰਿਆਓਂ ਪਾਰ ਧਾਰੀਵਾਲ ਚਾਹੇ ਆਪਣਾ ਭੰਡਾਲ, ਸਾਡੀ ਜਿਹੜੀ ਪੰਚਾਇਤੀ ਪੈਲੀ 'ਚ ਵੀ ਸਾਡੇ 'ਚ ਕਣਕ ਝੋਨਾ ਹੀ ਕਰਦੇ ਅਸੀਂ, ਕਿਉਂਕਿ ਪਾਣੀ ਜਿਹੜਾ ਉਧਰ ਟਿਊਬਵੈੱਲ ਲੱਗੇ, ਇੱਧਰ ਮੋਟਰਾਂ ਲੱਗੀਆਂ ਵਾ ਤੇ ਕਣਕ ਝੋਨਾ ਹੀ ਚੱਲਦਾ ਇੱਥੇ ਜ਼ਿਆਦਾ।
ਜਿੱਥੇ ਪੰਚਾਇਤੀ ਪੈਲੀ ਤੁਹਾਡੀ ਆ, ਮਤਲਬ ਪਿੰਡ ਦੀ ਵੀ ਹੈ, ਤੁਹਾਡੇ ਪਿੰਡ ਦੀ ਵੀ।
ਤੇ ਉਸ ਤਰ੍ਹਾਂ ਆਮ ਲੋਕਾਂ ਨੇ ਕਈਆਂ ਨੇ ਕਮਾਦ ਵੀ ਬੀਜੇ ਆ, ਧਾਰੀਵਾਲ ਵੀ ਕਮਾਦ ਆ, ਭੰਡਾਲ ਵੀ ਕਮਾਦ, ਹੋਰ ਵੀ ਥੱਲੇ ਬਹੁਤ ਕਮਾਦ ਆ, ਪਰ ਸਾਰਾ ਕੁਝ ਨੁਕਸਾਨ ਹੋ ਜਾਂਦਾ। ਚਾਰਾ ਵੀ ਪਸ਼ੂਆਂ ਵਾਸਤੇ ਜੋ ਬੀਜਿਆ ਵਾ ਲੋਕਾਂ ਨੇ, ਉਹ ਵੀ ਇਸ ਟਾਈਮ ਤੇ ਪਾਣੀ ਦੀ ਮਾਰ ਹੇਠ ਵਾ, ਤੇ ਉਹ ਵੀ ਪਸ਼ੂਆਂ ਨੂੰ ਵੀ ਬਹੁਤ ਤੰਗੀ ਆਉਣ ਡਈ ਆ, ਤੇ ਜ਼ਿਮੀਂਦਾਰ ਦੀ ਫਸਲ ਵੀ ਜਿਹੜੀ ਆ ਸਾਰੀ ਤਬਾਹ ਹੋਈ ਪਈ ਆ। ਤੇ ਮੈਂ ਬੇਨਤੀ ਕਰੂੰਗਾ ਕਿ ਸਰਕਾਰ ਕੁਛ ਨਾ ਕੁਛ ਇਹਨਾਂ ਦਾ ਸੋਚੇ, ਕਿਉਂਕਿ ਕਈਆਂ ਨੇ ਠੇਕੇ ਤੇ ਪੈਲੀ ਲਈ ਆ ਤੇ ਠੇਕੇ ਵਾਲੇ ਨੂੰ ਹੋਰ ਦੁੱਗਣੀ ਮਾਰ ਪਈ ਆ, ਕਿਉਂਕਿ ਠੇਕਾ ਵੀ ਤਾਰਿਆ, ਉੱਤੇ ਖਰਚ ਵੀ ਕੀਤਾ। ਮੇਰੇ ਲਾਗੇ ਵੀਰ ਖਲੋਤੇ ਆ ਜਿਨ੍ਹਾਂ ਨੇ ਠੇਕੇ ਤੇ ਵੀ ਪੈਲੀ ਲਈ ਆ, ਤੇ ਕਈਆਂ ਨੇ ਕਿਸਾਨਾਂ ਦੀ ਆਪਣੀ ਆ, ਤੇ ਉਹਨਾਂ ਵੀ ਕਰਜ਼ੇ ਚੁੱਕ ਚੁੱਕ ਕੇ ਵਿਚਾਰਿਆਂ ਨੇ ਹਰ ਸਾਲ ਮਾਰ ਵੱਜਦੀ। ਹੁਣ ਜਿਹੜੀ ਕਣਕ ਦੀ ਫਸਲ ਵਾ ਉਹ ਵੀ ਬੀਜਣ ਨੂੰ ਬੜੀ ਮੁਸ਼ਕਲ ਆਉਣੀ, ਕਿਉਂਕਿ ਸੇਮ ਹੀ ਨਹੀਂ ਛੇਤੀ ਜਾਣੀ, ਤੇ ਜਦੋਂ ਇਹਨਾਂ ਨੇ ਬੀਜਣੀ ਆ ਤੇ ਫਿਰ ਉਦੋਂ ਨੂੰ ਲਾਗੇ ਠੰਡ ਆਉਣੀ ਸ਼ੁਰੂ ਹੋਣੀ, ਝਾੜ ਵੀ ਘੱਟ ਨਿਕਲਣਾ ਇਹਨਾਂ ਦਾ।
ਕਿੰਨੀ ਕੁ ਸੇਮ ਨੂੰ ਜਿਹੜਾ ਹੈਗਾ ਇੱਥੋਂ ਜਾਂਦਿਆਂ ਕਿੰਨਾ ਕੁ ਚਿਰ ਲੱਗ ਜਾਂਦਾ, ਕਿੰਨਾ ਕੁ ਸਮਾਂ ਜਿਹੜਾ ਹੈਗਾ?
ਵੇਖੋ ਜੀ, ਇਹ ਕਣਕ ਬੀਜਣ ਤਾਈਂ ਤੁਸੀਂ ਹਿਸਾਬ ਲਾ ਲਓ ਵੀ ਉਦੋਂ ਤੱਕ ਇੱਥੋਂ ਸੇਮ ਜਾਣੀ ਨਹੀਂ।
ਜਾਣੀ ਨਹੀਂ। ਇਹ ਹੁਣ ਝੋਨਾ ਜਿਹੜਾ ਜਿੱਥੇ ਪਾਣੀ ਸਟੈਂਡ ਬਾਈ ਖਲੋਤਾ ਹੋਇਆ ਹੁਣ ਜਿਹੜਾ ਸਾਹਮਣੇ ਦੇਖ ਰਹੇ ਆਪਾਂ, ਇਸ ਦਾ ਬਚਾਅ ਹੋਊਗਾ ਜਾਂ ਫਿਰ ਇਹ ਨਿਕਲ ਜਾਂਦਾ ਇੰਨੇ ਚਿਰ ਚ ਫਿਰ ਮਰ ਜਾਂਦਾ ਝੋਨਾ?
ਹਾਂ ਹਾਂਜੀ ਹਾਂਜੀ, ਨਹੀਂ, ਇਹ ਬਹੁਤ ਮੁੜ ਕੇ ਕਿਉਂਕਿ ਵਿੱਚ ਪੈਲੀਆਂ ਸਾਰੀਆਂ ਉੱਚੀਆਂ ਨੀਵੀਆਂ, ਕਿਸੇ ਦੀ ਪੈਲੀ ਉੱਚੀ ਆ, ਕਿਸੇ ਦੀ ਨੀਵੀਂ ਆ, ਕਿਉਂਕਿ ਮੰਡ ਇਲਾਕਾ ਵਾ, ਤੇ ਕਿਸੇ ਦੀ ਪੈਲੀ 'ਚ ਖਲੋਤਾ ਰਹਿ ਜਾਣਾ, ਕਿਸੇ ਦੇ ਨਿਕਲ ਜਾਣਾ, ਇਸ ਤਰ੍ਹਾਂ ਰਲਵਾਂ ਮਿਲਵਾਂ ਜਿਹਾ ਕੰਮ ਰਹਿਣਾ ਹੈ। ਤੇ ਜਿਨ੍ਹਾਂ ਦੇ ਰਹਿ ਗਿਆ ਉਹਨਾਂ ਦੀ ਕਣਕ ਨਹੀਂ ਬੀਜੀ ਜਾਣੀ।
ਖੈਰ, ਜਿਹੜੇ ਹੋਰ ਇੱਥੇ ਕਿਸਾਨ ਨੇ, ਕੀ ਨਾਂ ਜੀ ਤੁਹਾਡਾ?
ਸਰਜੀਤ ਸਿੰਘ ਜੀ।
ਸਰਜੀਤ ਸਿੰਘ ਜੀ, ਕਿੰਨੀ ਪੈਲੀ ਤੁਹਾਡੀ ਇੱਥੇ?
ਸਾਡੇ ਅੱਜ 15 ਕਿੱਲੋ।
ਹਾਂਜੀ, 15 ਕਿੱਲੇ।
15 ਕਿੱਲੇ ਆ। ਹਾਂਜੀ।
ਤੇ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਹੈਗੇ ਇੱਥੇ ਆਪਾਂ ਕਹਿ ਦਈਏ ਕਿ ਮੌਕੇ ਤੇ ਅੱਜ ਬਣੇ ਹੋਏ ਜਿਹੜੇ?
ਤੁਹਾਡੇ ਸਾਹਮਣੇ ਸਭ ਕੁਝ ਪਾਣੀ ਫਿਰਨ ਡਿਆ ਸਾਰੀਆਂ ਪੈਲੀਆਂ 'ਚ। ਹਾਂਜੀ।
ਠੀਕ ਹੈ। ਔਰ ਕਦੋਂ ਕੁ ਦਾ ਪਾਣੀ, ਕਿੰਨੇ ਦਿਨ ਹੋ ਗਏ ਇੱਥੇ ਚੜੇ ਨੂੰ?
ਇੱਥੇ 10-12 ਦਿਨ ਹੋ ਗਏ ਪਾਣੀ ਵਗਦੇ ਨੂੰ।
10-12 ਦਿਨ ਹੋ ਗਏ।
ਹਾਂਜੀ।
ਠੀਕ ਹੈ। ਤੇ ਕੋਈ ਹੁਣ ਤੱਕ ਕੋਈ ਅਧਿਕਾਰੀ ਆਇਆ ਤੁਹਾਡੇ ਇੱਥੇ ਹਾਲ ਚਾਲ ਜਾਣਨ ਵੀ ਕੀ ਆ ਹਾਲਾਤ ਜਾਂ ਕਿਵੇਂ ਨੇ?
ਕੋਈ ਅਧਿਕਾਰੀ, ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਕੋਲ ਨਹੀਂ ਪਹੁੰਚਿਆ।
ਕੋਈ ਨਹੀਂ।
ਠੀਕ ਹੈ, ਖੈਰ ਤੁਹਾਡੀ ਵੀ ਜ਼ਮੀਨ ਹੈਗੀ ਜੀ ਇੱਥੇ?
ਹਾਂ।
ਕਿੰਨੀ ਹੈ ਜੀ?
ਸਾਡੇ 20 ਪੈਲੀਆਂ ਜੀ।
ਕੀ ਨਾਮ ਹੈ?
ਜਗੀਰ ਸਿੰਘ।
20 ਕਿੱਲੇ ਇੱਥੇ ਜੀ?
ਹਾਂਜੀ।
ਠੀਕ ਹੈ, ਤੇ ਇਹ ਠੇਕੇ ਤੇ ਤੁਹਾਡੇ ਆਪਣੇ ਜੀ?
ਠੇਕੇ ਤੇ 20 ਕਿੱਲੇ ਪੰਚਾਇਤ ਦੇ ਠੇਕੇ ਤੇ, ਬਾਕੀ 20 ਸਾਡੇ ਆਪਣੇ ਆ।
ਅੱਛਾ, 40 ਕਿੱਲੇ ਦੀ ਖੇਤੀ ਕਰਨ ਦੇ ਤੁਸੀਂ?
ਹਾਂ, 40 ਦੀ, ਹਾਂ।
ਤੇ 40 ਦੇ 40 ਪਾਣੀ ਦੀ ਮਾਰ?
ਸਰ ਪਾਣੀ ਦੇ ਵਿੱਚ ਸਾਡੇ।
ਹਰ ਸਾਲ ਹੁੰਦਾ ਕਿ ਇਸ ਵਾਰ?
ਹਰ ਸਾਲ ਜੀ, ਹਰ ਸਾਲ, ਇੱਕ ਸਾਲ ਨਹੀਂ, ਹਰ ਸਾਲ ਹੀ। ਹਾਂਜੀ, ਇੱਦਾਂ ਹੁੰਦਾ।
ਤੇ ਕਿੱਦਾਂ ਕਵਰ ਕਰੋਗੇ ਤੁਸੀਂ ਹਰ ਸਾਲ 40 40 ਕਿੱਲੇ ਦੀ ਮਾਰ? ਇਹ ਬਹੁਤ ਵੱਡੀ ਮਾਰ ਹੈ ਕਿ ਖਰਚੇ ਹੀ ਨਹੀਂ ਪੂਰੇ ਹੋਣੇ, ਭਾਵੇਂ ਮੁਆਵਜ਼ਾ ਮਿਲ ਵੀ ਜਾਵੇ ਤਾਂ ਵੀ ਨਹੀਂ ਪੂਰਾ ਹੋਣਾ।
ਖਰਚੇ ਨਹੀਂ ਠੇਕੇ ਦੇ। 4000 ਰੁਪਏ ਝੋਨੇ ਲਵਾਈ ਦੇਣੀ ਪੈਂਦੀ ਹੈ ਜੀ। ਖਾਦਾਂ ਕਿੰਨੀਆਂ ਪਾਈਆਂ ਜੀ, ਬਾਈ ਕਿਤੇ ਤੇਲ ਕਿੰਨਾ ਬਲਦਾ ਹੈ।
ਕਿੰਨਾ ਕੁ ਖਰਚਾ ਜਿਹੜਾ ਹੈਗਾ ਕਿੱਲੇ ਨੂੰ, ਜਿਵੇਂ ਪਹਿਲਾਂ ਮੈਂ ਪੁੱਛਿਆ ਸੀਗਾ, ਤੁਹਾਨੂੰ ਕੀ ਲੱਗਦਾ, ਤੁਹਾਡਾ ਅੰਦਾਜ਼ਾ ਕੀ ਹੈ ਕਿ ਕਿੰਨਾ ਕੁ ਖਰਚਾ ਆ ਜਾਂਦਾ ਪ੍ਰਤੀ ਕਿੱਲੇ?
ਖਰਚਾ 15,000 ਰੁਪਇਆ ਘੱਟੋ ਘੱਟ ਕਿੱਲੇ ਦਾ ਆਉਂਦਾ ਜੀ।
ਕਿੱਲੇ ਦਾ ਆ ਜਾਂਦਾ। ਤੇ ਕਦੀ ਮੁਆਵਜ਼ਾ ਮਿਲਿਆ ਤੁਹਾਨੂੰ?
ਕਦੇ ਨਹੀਂ ਮਿਲਿਆ।
ਅੱਜ ਤੱਕ ਨਹੀਂ ਮਿਲਿਆ?
ਨਹੀਂ ਮਿਲਿਆ।
ਗਰਦੌਰੀਆਂ ਹੋਈਆਂ ਸੀ?
ਗਰਦੌਰੇ ਆ ਪਰ ਨਹੀਂ ਮਾਜਮਾ ਮਿਲਿਆ। ਹਾਂ।
ਪਰ ਸਰਕਾਰ ਦੇ ਦਾਅਵੇ ਹੁੰਦੇ ਕਿ ਪੈਸੇ ਦਿੱਤੇ ਜਾਂਦੇ ਜੀ।
ਨਹੀਂ ਜੀ, ਨਾ ਕੋਈ ਕੁਛ ਦਿੱਤਾ ਕਿਸੇ ਨੇ ਨਹੀਂ। ਹਾਂ।
ਕੰਪਨਸੇਸ਼ਨ ਕਦੀ ਨਹੀਂ ਮਿਲੀ ਤੁਹਾਨੂੰ?
ਨਾ ਕੋਈ, ਬਿਲਕੁਲ ਨਹੀਂ।
ਕਿੰਨੀ ਉਮਰ ਹੋ ਗਈ ਤੁਹਾਡੀ?
ਉਮਰ ਹੈਗੀ 72 ਸਾਲ ਹੈ।
ਖੇਤੀ ਕਰਦਾ ਕਿੰਨਾ ਚਿਰ ਹੋ ਗਿਆ ਜੀ?
ਮੁੜ ਤੋਂ ਖੇਤੀ ਕਰਦੇ ਆ। ਹਾਂ।
ਪਰ ਅੱਜ ਤੱਕ ਪੈਸੇ ਨਹੀਂ ਮਿਲੇ ਕਦੀ ਜਦੋਂ ਵੀ ਮਾਰ ਹੋਈ?
ਨਾ ਕਦੀ ਪੈਸੇ ਨਹੀਂ ਮਿਲੇ। ਹਾਂ।
ਖੈਰ ਹੁਣ ਕੀ ਆਸ ਕਰਦੇ ਜੇ, ਜਿੱਦਾਂ ਦੇ ਹੁਣ ਹਾਲਾਤ ਹੈਗੇ ਆ, ਸਾਰੀ ਜਿਹੜੀ ਪੈਲੀ ਆ ਉਹ ਡੁੱਬੀ ਹੋਈ ਆ, ਫਸਲ ਡੁੱਬੀ ਹੋਈ ਆ, ਤੇ ਸਰਕਾਰ ਨੂੰ ਕਹਿਣਾ ਚਾਹੋਗੇ ਕਿ ਮੁਆਵਜ਼ਾ ਦਿਓ ਜਾਂ ਫਿਰ?
ਹਾਂ। ਅਸੀਂ ਤਾਂ ਬੜਾ ਕਹਿੰਦੇ ਬਾਈਬਲ ਦੇਣਾ ਕਿੰਨੇ ਆ, ਇਹ ਦੇਣਾ ਤਾਂ ਕਿਸੇ ਨੇ ਨਹੀਂ, ਫਿਰ ਕੇ ਚੱਲ ਜਾਣਾ ਕਿਸੇ ਨੇ, ਕਿਸੇ ਨੇ ਨੀ ਦੇਣਾ।
ਹਾਲ ਚਾਲ ਪੁੱਛਣ ਤੇ ਆਉਂਦੇ ਕਿ ਨਹੀਂ, ਪੈਸੇ ਨਹੀਂ ਮਿਲਦੇ ਤੇ?
ਨਾ ਜੀ, ਕੋਈ ਨਹੀਂ ਹਾਲ ਚਾਲ ਪੁੱਛਣਾ, ਕੋਈ ਬਾਤ ਨਹੀਂ ਪੁੱਛਦਾ ਕਿਸੇ।
ਠੀਕ ਹੈ, ਪਰ ਫਿਰ ਵੀ ਦੇਖੋ ਜਿੱਦਾਂ ਦਾ ਨੁਕਸਾਨ ਹੈਗਾ ਹੈ, ਜਿੰਨੇ ਵੱਡੇ ਨੁਕਸਾਨ ਨੇ ਕਿਸਾਨਾਂ ਦੇ, ਔਰ ਹਰ ਸਾਲ ਦਾ ਨੁਕਸਾਨ ਹੈ, ਇੱਕ ਵਾਰ ਦਾ ਨਹੀਂ ਹੈ ਕਿ ਇੱਕ ਵਾਰ ਨੁਕਸਾਨ ਹੋਇਆ, ਹਰ ਸਾਲ ਦਾ ਨੁਕਸਾਨ ਹੈ, ਲੇਕਿਨ ਫਿਰ ਵੀ ਉਹਨਾਂ ਦਾ ਕਹਿਣਾ ਹੈਗਾ ਕਿ ਖੈਰ ਹੈ ਕਿ ਘੱਟੋ ਘੱਟ ਪੁੱਛ ਹੀ ਲੈਣਾ ਆਣ ਕੇ, ਤੇ ਇਹੋ ਬਹੁਤ ਹੁੰਦਾ ਹੈ। ਤੁਹਾਡੀ ਵੀ ਭਾਜੀ ਪੈਲੀ ਹੈਗੀ ਇੱਥੇ?
ਪੁੱਛਣਾ ਕਿੰਨੇ ਆਏ।
ਇਹਨਾਂ ਦੀ ਹੈਗੀ। ਕਿੰਨੀ ਹੈ ਜੀ?
ਹਾਂਜੀ ਭਾਈ, 25 ਕਿੱਲੇ।
25 ਕਿੱਲੇ।
ਹਾਂਜੀ, ਆਹ ਜਿਹੜੀ ਇੱਥੋਂ ਸਾਰੀ 25 ਕਿੱਲੇ ਉੱਤੇ ਨੂੰ ਜਾਂਦੀ।
ਇਹ ਸਾਰੀ ਦਰਿਆ ਦੇ ਨਾਲ ਨਾਲ ਜਿੰਨੀ ਵੀ ਹੈ।
ਹਾਂਜੀ ਹਾਂਜੀ।
ਤੇ 25 ਕਿੱਲੇ ਦਾ ਹਰ ਸਾਲ ਹੀ ਆ ਮਾਰ ਹੇਠ ਜਾਂ ਕਿੱਦਾਂ?
ਹਾਂਜੀ ਬਾਈ, ਮੈਂ ਤਾਂ ਪਿਛਲੇ ਸਾਲ ਹੀ ਲਈ ਆ, ਐਤਕੀ ਪਾਣੀ ਆ। ਪਿਛਲੇ ਸਾਲ ਚਲੋ ਨੀਵਾਂ ਇਲਾਕਾ ਪਿਛਲੇ ਸਾਲ।
ਠੇਕੇ ਦੀ ਹੈ?
ਹਾਂਜੀ ਭਾਈ, ਤੇ ਪਿਛਲੇ ਸਾਲ ਨੀਵਾਂ ਇਲਾਕਾ ਡੁੱਬਾ ਸੀ, ਚਲੋ ਇੰਨੀ ਮਾਰ ਨਹੀਂ, ਐਤਕੀ ਜ਼ਿਆਦਾ ਪੈ ਗਈ।
ਐਤਕੀ ਵਾਰੀ 23 ਚ ਵੀ ਹੈਗੀ ਸੀਗੀ ਮਾਰ ਵੈਸੇ ਇਸ ਇਲਾਕੇ ਦੇ ਵਿੱਚ ਜਦੋਂ?
ਹਾਂਜੀ ਹਾਂਜੀ, ਤੇ
ਇਹ ਵੀ ਬਹੁਤ ਸੀ ਸਾਰੇ ਏਦਾਂ ਹੀ ਹਾਲ ਸੀਗਾ ਜੀ।
ਤੇ ਕਿਸੇ ਹੋਰ ਕੋਈ ਉਹ ਫਿਰ ਛੱਡ ਕੇ ਚਲ ਗਏ, ਜੋ ਇੱਕ ਵਾਰੀ ਉਹ ਡੁੱਬੇ ਬਾਅਦ ਛੱਡ ਗਏ ਸੀ ਉਹ ਪੈਲੀ।
ਠੀਕ ਹੈ।
ਹਾਂਜੀ।
ਉਹ ਗੱਲ ਹੈਗੀ ਆ ਕਿ ਠੇਕੇ ਤੇ ਜਿਹੜੇ ਲੋਕ ਵੀ ਜ਼ਮੀਨ ਲੈਂਦੇ ਨੇ, ਰਿਸਕ ਜ਼ਰੂਰ ਲੈ ਲੈਂਦੇ ਨੇ ਕਿ ਸ਼ਾਇਦ ਇਸ ਵਾਰ ਬਚਾਅ ਹੋ ਜੇ, ਲੇਕਿਨ ਕੁਦਰਤੀ ਮਾਰ ਹੈਗੀ ਆ ਔਰ ਬੜੇ ਲੰਬੇ ਸਮੇਂ ਤੋਂ ਇਹ ਜਿਹੜੀ ਹੈ ਹਾਲਾਤ ਬਣੇ ਹੋਏ ਨੇ, ਲੰਬੇ ਸਮੇਂ ਤੋਂ ਇਹ ਮਾਰ ਚੱਲਦੀ ਆ ਰਹੀ ਆ, ਕਿਤੇ ਠੇਕੇ ਬਦਲ ਜਾਂਦੇ ਨੇ ਜ਼ਮੀਨ ਦੇ ਜਿਹੜੇ ਹੈਗੇ ਆ, ਔਰ ਨੁਕਸਾਨ ਜਿਹੜਾ ਹੈਗਾ ਉਹ ਉੱਥੇ ਦਾ ਉੱਥੇ ਟਿਕਿਆ ਹੋਇਆ ਹੈ। ਲੰਬੇ ਸਮੇਂ ਤੋਂ ਇਸ ਜਿਹੜਾ ਕੰਢੇ ਨੂੰ ਲੈ ਕੇ ਜੇਕਰ ਗੱਲ ਕਰੀਏ ਤਾਂ ਢਾਇਆ ਕੰਢਾ ਕਹਿੰਦੇ ਇਹਨੂੰ, ਔਰ ਜ਼ਿਲ੍ਹਾ ਅੰਮ੍ਰਿਤਸਰ ਜਿਹੜਾ ਹੈਗਾ ਸਿਰੋਂ ਬਾਗਾ ਸਿਰੋਂ ਨਿਗਾਹ ਪਿੰਡ ਤੋਂ ਸ਼ੁਰੂ ਹੁੰਦਾ, ਔਰ ਉਸ ਦੀ ਵੀ ਦੋਨੋਂ ਖੇਤਰ ਦੋਨੋਂ ਤਰਫ ਜਿਹੜਾ ਹੈਗਾ ਵਾ ਪੈਲੀ ਹੈਗੀ ਆ, ਔਰ ਉਸ ਦੋਨੋਂ ਤਰਫ ਜਿਹੜਾ ਹੈਗਾ ਪਾਣੀ ਦੀ ਮਾਰ ਹਰ ਵਾਰ ਦੇਖਣ ਨੂੰ ਮਿਲਦੀ ਹੈ। ਖੈਰ ਲੋਕਾਂ ਦਾ ਕਹਿਣਾ ਹੈਗਾ ਕਿ ਮੁਆਵਜ਼ੇ ਦੀ ਮੰਗ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਔਰ ਜਿੰਨੀ ਜਿੰਨੀ ਫਸਲ ਹੈਗੀ ਆ ਉਹ ਵੀ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਔਰ ਇਸ ਦੇ ਨਾਲ ਹੀ ਅੱਗੇ ਦੇ ਪਿੰਡ ਹੈਗੇ ਆ, ਕੋਟ ਮਹਿਤਾਬ ਹੈ ਔਰ ਹੋਰ ਵੱਖ-ਵੱਖ ਪਿੰਡ ਹੈਗੇ ਜਿੱਥੇ ਦਰਿਆ Beas ਦਾ ਪਾਣੀ ਜਿਹੜਾ ਹੈ ਉਹ ਮਾਰ ਕਰ ਰਿਹਾ ਹੈ। Dainik Savera ਟੀਵੀ ਦੇ ਲਈ ਗੁਰਦਰਸ਼ਨ ਸਿੰਘ ਪ੍ਰਿੰਸ, ਵਜ਼ੀਰ ਭੁੱਲਰ, Beas.